ਇਸ ਦੁਨੀਆ ਵਿੱਚ ਜਿਸ ਦਿਨ ਤੁਸੀਂ ਆਪਣੀ ਸੋਚ ਬੜੀ ਕਰ ਲਈ, ਉਸ ਦਿਨ ਬੜੇ-ਬੜੇ ਲੋਕਾਂ ਦੇ ਦਿਮਾਗ ਵਿੱਚ ਤੁਸੀਂ ਆਉਣਾ ਸ਼ੁਰੂ ਕਰ ਦੇਵੋਗੇ। ਤੁਸੀਂ ਆਪ ਇੱਕ ਬੜੇ ਇਨਸਾਨ ਬਣ ਜਾਵੋਗੇ। ਇੱਕ ਵਾਰ ਦੀ ਗੱਲ ਹੈ, ਇੱਕ ਭਿਖਾਰੀ ਰੇਲਵੇ ਸਟੇਸ਼ਨ 'ਤੇ ਰਹਿੰਦਾ ਸੀ। ਰੋਜ਼ ਦਾ ਉਸਦਾ ਕੰਮ ਸੀ, ਟ੍ਰੇਨ ਵਿੱਚ ਬੈਠ ਕੇ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਤੱਕ ਜਾਂਦਾ ਸੀ। ਟ੍ਰੇਨ ਵਿੱਚ ਇੱਧਰ-ਉੱਧਰ ਲੋਕਾਂ ਤੋਂ ਭੀਖ ਮੰਗਦਾ, ਪੈਸੇ ਮਿਲਦੇ ਤਾਂ ਮਿਲਦੇ, ਨਹੀਂ ਮਿਲਦੇ ਤਾਂ ਨਹੀਂ, ਆਪਣੀ ਜ਼ਿੰਦਗੀ ਜਿਉਂਦਾ ਸੀ। ਇੱਕ ਦਿਨ ਇਸੇ ਤਰ੍ਹਾਂ ਉਹ ਭੀਖ ਮੰਗ ਰਿਹਾ ਸੀ। ਟ੍ਰੇਨ ਵਿੱਚ ਬੈਠ ਕੇ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਜਾ ਰਿਹਾ ਸੀ। ਉਸ ਨੂੰ ਇੱਕ ਸੂਟ-ਬੂਟ ਵਾਲਾ ਆਦਮੀ ਦਿਖਾਈ ਦਿੱਤਾ। ਉਹ ਉਸਦੇ ਕੋਲ ਪਹੁੰਚਿਆ। ਸਿੱਧਾ ਉਸਨੂੰ ਲੱਗਿਆ, ਇਹ ਵਿਅਕਤੀ ਜੋ ਹੈ, ਇਹ ਵਪਾਰੀ ਲੱਗ ਰਿਹਾ ਹੈ ਕੋਈ ਵੱਡਾ, ਇਹ ਮੈਨੂੰ ਜ਼ਿਆਦਾ ਪੈਸੇ ਦੇ ਸਕਦਾ ਹੈ। ਉਸਨੇ ਜਾ ਕੇ ਭੀਖ ਮੰਗਣੀ ਸ਼ੁਰੂ ਕੀਤੀ। ਉਹ ਥੋੜ੍ਹੀ ਦੇਰ ਦੇਖਦਾ ਰਿਹਾ ਅਤੇ ਫਿਰ ਗੁੱਸੇ ਨਾਲ ਬੋਲਣ ਲੱਗਾ ਕਿ ਤੈਨੂੰ ਤਮੀਜ਼ ਨਹੀਂ ਹੈ? ਜਦ ਮੈਂ ਤੈਨੂੰ ਕੁਝ ਦੇਣਾ ਨਹੀਂ ਚਾਹੁੰਦਾ, ਫਿਰ ਵੀ ਤੂੰ ਮੇਰੇ ਪਿੱਛੇ ਪੈ ਰਿਹਾ ਹੈ। ਅਤੇ ਦੂਜੀ ਗੱਲ, ਤੇਰੇ ਕੋਲ ਮੈਨੂੰ ਦੇਣ ਲਈ ਕੀ ਹੈ? ਚੱਲ ਮੈਂ ਤੈਨੂੰ ਪੈਸੇ ਦੇ ਦੇਵਾਂਗਾ ਤਾਂ ਤੂੰ ਮੈਨੂੰ ਕੀ ਦੇਵੇਂਗਾ? ਭਿਖਾਰੀ ਨੇ ਕਿਹਾ, ਬਾਬੂ ਜੀ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ। ਮੈਂ ਤਾਂ ਭਿਖਾਰੀ ਹਾਂ, ਮੈਂ ਤਾਂ ਭੀਖ ਮੰਗਦਾ ਹਾਂ। ਮੇਰੀ ਔਕਾਤ ਹੀ ਕੀ ਹੈ ਕਿ ਮੈਂ ਤੁਹਾਨੂੰ ਕੁਝ ਦੇ ਸਕਾਂ। ਤਾਂ ਉਸ ਵਿਅਕਤੀ ਨੇ ਕਿਹਾ, ਜਦ ਕੁਝ ਦੇ ਨਹੀਂ ਸਕਦੇ ਤਾਂ ਮੰਗਣਾ ਬੰਦ ਕਰੋ। ਉਹ ਵਿਅਕਤੀ ਸਟੇਸ਼ਨ 'ਤੇ ਉਤਰ ਕੇ ਚਲਾ ਗਿਆ। ਫਿਰ ਜਦ ਭਿਖਾਰੀ ਬਾਹਰ ਆਇਆ ਤਾਂ ਸੋਚਣ ਲੱਗਾ ਕਿ ਮੈਂ ਕੀ ਦੇ ਸਕਦਾ ਹਾਂ। ਉਸਨੇ ਆਲੇ-ਦੁਆਲੇ ਦੇਖਿਆ। ਉਸਨੂੰ ਛੋਟੇ-ਛੋਟੇ ਪੌਦੇ ਦਿਖਾਈ ਦਿੱਤੇ, ਜਿਨ੍ਹਾਂ 'ਤੇ ਬਹੁਤ ਸੋਹਣੇ ਫੁੱਲ ਲੱਗੇ ਹੋਏ ਸਨ। ਉਸਨੇ ਸੋਚਿਆ ਕਿ ਫੁੱਲ ਤੋੜਦਾ ਹਾਂ ਤੇ ਜੋ ਵੀ ਮੈਨੂੰ ਭੀਖ ਦੇਵੇਗਾ, ਉਸ ਨੂੰ ਫੁੱਲ ਦੇ ਦੇਵਾਂਗਾ। ਤੇ ਫਿਰ ਅਗਲੇ ਦਿਨ ਉਸਨੇ ਕੰਮ ਸ਼ੁਰੂ ਕੀਤਾ। ਕੋਈ ਉਸਨੂੰ ਭੀਖ ਦਿੰਦਾ ਤਾਂ ਉਹ ਉਸਨੂੰ ਫੁੱਲ ਦੇ ਦਿੰਦਾ। ਲੋਕਾਂ ਨੂੰ ਬਹੁਤ ਚੰਗਾ ਲੱਗਣ ਲੱਗਾ ਕਿ ਪਹਿਲੀ ਵਾਰ ਕੋਈ ਭਿਖਾਰੀ ਦੇਖਿਆ ਹੈ ਜਿਸ ਨੂੰ ਭੀਖ ਦੇਣ 'ਤੇ ਉਹ ਬਦਲੇ ਵਿੱਚ ਫੁੱਲ ਦੇ ਰਿਹਾ ਹੈ। ਇਹ ਕੰਮ ਵਧੀਆ ਚੱਲਦਾ ਰਿਹਾ। ਇੱਕ ਦਿਨ ਫਿਰ ਤੋਂ ਉਹੀ ਵਿਅਕਤੀ ਟ੍ਰੇਨ ਵਿੱਚ ਦਿਖਿਆ। ਭਿਖਾਰੀ ਜਲਦੀ-ਜਲਦੀ ਨਾਲ ਉਸ ਕੋਲ ਪਹੁੰਚਿਆ ਤੇ ਬੋਲਿਆ ਕਿ ਬਾਬੂ ਜੀ, ਇਸ ਵਾਰ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਹੈ, ਤੁਸੀਂ ਮੈਨੂੰ ਭੀਖ ਦਿਓ। ਉਸਨੇ ਵਿਸ਼ਵਾਸ ਕਰਕੇ ਥੋੜ੍ਹੇ ਪੈਸੇ ਦਿੱਤੇ ਤਾਂ ਭਿਖਾਰੀ ਨੇ ਆਪਣੀ ਝੋਲੀ ਵਿੱਚੋਂ ਕੱਢ ਕੇ ਇੱਕ ਫੁੱਲ ਦੇ ਦਿੱਤਾ। ਉਹ ਵਿਅਕਤੀ ਬਹੁਤ ਖੁਸ਼ ਹੋਇਆ। ਉਸਨੇ ਕਿਹਾ ਕਿ ਹੁਣ ਮੈਨੂੰ ਲੱਗਦਾ ਹੈ ਕਿ ਤੂੰ ਵਪਾਰ ਕਰਨਾ ਸਿੱਖ ਗਿਆ ਹੈ। ਹੁਣ ਤੈਨੂੰ ਸਮਝ ਵਿੱਚ ਆ ਗਿਆ ਹੈ ਕਿ ਲੈਣ-ਦੇਣ ਕੀ ਹੁੰਦਾ ਹੈ। ਜ਼ਿੰਦਗੀ ਵਿੱਚ ਜਦੋਂ ਤੱਕ ਕੁਝ ਦੇ ਨਹੀਂ ਸਕਦੇ, ਉਦੋਂ ਤੱਕ ਲੈਣਾ ਨਹੀਂ ਚਾਹੀਦਾ। ਇਹ ਬੋਲ ਕੇ ਉਹ ਵਿਅਕਤੀ ਫਿਰ ਤੋਂ ਸਟੇਸ਼ਨ 'ਤੇ ਉਤਰਿਆ ਆਪਣਾ ਤੇ ਨਿਕਲ ਗਿਆ। ਭਿਖਾਰੀ, ਉਸਦੇ ਦਿਮਾਗ ਵਿੱਚ ਗੱਲ ਜੰਮ ਗਈ। ਉਸਨੇ ਸੋਚਿਆ, ਕੁਝ ਤਾਂ ਮਾਮਲਾ ਹੈ। ਉਹ ਸਟੇਸ਼ਨ ਤੋਂ ਬਾਹਰ ਆਇਆ ਤੇ ਜ਼ੋਰ-ਜ਼ੋਰ ਨਾਲ ਚੀਕਣ ਲੱਗਿਆ।
ਤੇ ਚੀਕ-ਚੀਕ ਕੇ ਕਹਿਣ ਲੱਗਿਆ, ਮੈਂ ਭਿਖਾਰੀ ਨਹੀਂ, ਵਪਾਰੀ ਹਾਂ। ਮੈਂ ਵੀ ਉਸ ਇਨਸਾਨ ਵਾਂਗ ਹੋ ਕੇ ਦਿਖਾਵਾਂਗਾ, ਸੂਟ ਬੂਟ ਪਾ ਕੇ ਘੁੰਮਾਂਗਾ, ਬੜਾ ਬੈਗ ਹੋਵੇਗਾ, ਪੈਸੇ ਹੋਣਗੇ। ਇਹ ਬੋਲਣ ਲੱਗਾ। ਆਸ-ਪਾਸ ਦੇ ਲੋਕ ਜੋ ਸਨ, ਉਹ ਦੇਖਣ ਲੱਗੇ ਅਤੇ ਬੋਲਣ ਲੱਗੇ ਕਿ ਪਾਗਲ ਹੋ ਗਿਆ ਹੈ। 6 ਮਹੀਨੇ ਤੱਕ ਉਹ ਭਿਖਾਰੀ ਉੱਥੇ ਦਿਖਾਈ ਨਹੀਂ ਦਿੱਤਾ। 6 ਮਹੀਨੇ ਬਾਅਦ ਦੋ ਸੂਟ ਬੂਟ ਵਾਲੇ ਵਿਅਕਤੀ ਆਪਸ ਵਿੱਚ ਮਿਲਦੇ ਹਨ। ਇਹ ਬੰਦਾ ਦੂਸਰੇ ਨੂੰ ਕਹਿੰਦਾ ਹੈ ਕਿ ਨਮਸਕਾਰ, ਪਹਿਚਾਣਿਆ? ਅਸੀਂ ਤੀਜੀ ਵਾਰ ਮਿਲ ਰਹੇ ਹਾਂ। ਤਾਂ ਉਹ ਕਹਿੰਦਾ ਹੈ, ਨਹੀਂ, ਮੈਨੂੰ ਲੱਗਦਾ ਹੈ ਕਿ ਪਹਿਲੀ ਵਾਰ ਮਿਲ ਰਹੇ ਹਾਂ। ਤਾਂ ਉਹ ਵਿਅਕਤੀ ਕਹਿੰਦਾ ਹੈ ਕਿ ਨਹੀਂ ਨਹੀਂ, ਦੋ ਵਾਰ ਪਹਿਲਾਂ ਮਿਲ ਚੁੱਕੇ ਹਾਂ। ਤੁਹਾਨੂੰ ਯਾਦ ਨਹੀਂ? ਮੈਂ ਉਹ ਭਿਖਾਰੀ ਹਾਂ ਜਿਸ ਨੂੰ ਪਹਿਲੀ ਵਾਰ ਇਹ ਸਿਖਾਇਆ ਕਿ ਲੈਣ ਦੇਣ ਕਿੰਨੀ ਵੱਡੀ ਗੱਲ ਹੈ ਤੇ ਦੂਜੀ ਵਾਰੀ ਇਹ ਸਿਖਾਇਆ ਕਿ ਮੇਰੀ ਸੋਚ ਨੂੰ ਜੇ ਮੈਂ ਵੱਡਾ ਕਰਾਂਗਾ ਤਾਂ ਤੁਹਾਡੇ ਵਰਗਾ ਬਣ ਸਕਦਾ ਹਾਂ, ਤੇ ਅੱਜ ਦੇਖੋ, ਮੈਂ ਤੁਹਾਡੀ ਤਰ੍ਹਾਂ ਬਣ ਗਿਆ ਹਾਂ। ਮੈਂ ਪਹਿਲਾਂ ਫੁੱਲ ਤੋੜ-ਤੋੜ ਕੇ ਦੇਣੇ ਸ਼ੁਰੂ ਕੀਤੇ, ਫਿਰ ਮੈਂ ਫੁੱਲ ਖਰੀਦਣੇ ਸ਼ੁਰੂ ਕੀਤੇ ਤੇ ਅੱਜ ਮੇਰਾ ਫੁੱਲਾਂ ਦਾ ਬਹੁਤ ਵੱਡਾ ਬਿਜ਼ਨਸ ਹੈ। ਇਹ ਛੋਟੀ ਜਿਹੀ ਕਹਾਣੀ ਸਾਨੂੰ ਜ਼ਿੰਦਗੀ ਵਿੱਚ ਬਹੁਤ ਵੱਡੀ ਗੱਲ ਸਿਖਾਉਂਦੀ ਹੈ। ਜਦੋਂ ਤੱਕ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਨਹੀਂ ਕਰੋਗੇ, ਉਦੋਂ ਤੱਕ ਤੁਹਾਨੂੰ ਨਤੀਜਾ ਨਹੀਂ ਮਿਲੇਗਾ। ਅਤੇ ਦੂਜੀ ਗੱਲ, ਅਸੀਂ ਸਾਰੀ ਜ਼ਿੰਦਗੀ ਸੋਚਦੇ ਰਹਿੰਦੇ ਹਾਂ ਕਿ ਮੇਰੀ ਜ਼ਿੰਦਗੀ ਸਿਰਫ ਇੱਥੇ ਤੱਕ ਹੀ ਹੈ। ਆਪਣੀ ਚਾਦਰ ਨੂੰ ਵੱਡੀ ਕਰੋ, ਉਸ ਤੋਂ ਬਾਅਦ ਤੁਸੀਂ ਆਰਾਮ ਨਾਲ ਪੈਰ ਪਸਾਰ ਸਕਦੇ ਹੋ। ਧੰਨਵਾਦ।